ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਅੱਜ ਵਿਸ਼ਵ ਵਾਤਾਵਰਨ ਦਿਵਸ ਦੇ ਸ਼ੁੱਭ ਅਵਸਰ ਤੇ "ਰੁੱਖ ਲਗਾਓ, ਵਾਤਾਵਰਣ ਬਚਾਓ" ਸੰਸਥਾ ਵੱਲੋਂ ਵਾਤਾਵਰਣ ਪ੍ਰੇਮੀ ਹਰਪ੍ਰੀਤ ਸਿੰਘ ਪ੍ਰਿੰਸ ਦੀ ਅਗਵਾਈ 'ਚ ਸ਼ਹਿਰ ਦੇ ਮਾਤਾ ਰਾਣੀ ਪਾਰਕ ਵਿੱਚ ਵੱਖ-ਵੱਖ ਕਿਸਮਾਂ ਦੇ ਬੂਟੇ ਲਗਾ ਕੇ ਬੂਟੇ ਲਗਾਉਣ ਦੀ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਇਸ ਮੌਕੇ ਸੰਸਥਾ ਹਮ ਸਬ ਏਕ ਹੈਂ ਦੇ ਮੈਂਬਰ ਵੀ ਹਾਜ਼ਰ ਸਨ। ਸੰਸਥਾ ਵੱਲੋਂ ਪੱਤਰਕਾਰ ਪਰਮਜੀਤ ਸਿੰਘ ਪੰਮਾ ਧੀਮਾਨ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਆਓ ਦੇਖਦੇ ਹਾਂ DDS news ਤੋਂ ਪੱਤਰਕਾਰ ਪਰਮਜੀਤ ਪੰਮਾ ਧੀਮਾਨ ਦੀ ਖਾਸ ਰਿਪੋਰਟ।
ਆਓ ਵਾਤਾਵਰਨ ਬਚਾਈਏ, ਰਲ ਮਿਲ ਕੇ ਰੁੱਖ ਲਗਾਈਏ। ਆਓ ਵਾਤਾਵਰਨ ਬਚਾਈਏ, ਰਲ ਮਿਲ ਕੇ ਰੁੱਖ ਲਗਾਈਏ।
ਆਓ ਵਾਤਾਵਰਨ ਬਚਾਈਏ, ਰਲ ਮਿਲ ਕੇ ਰੁੱਖ ਲਗਾਈਏ।
ਇੱਕ ਰੁੱਖ 100 ਸੁੱਖ।
ਇੱਕ ਰੁੱਖ 100 ਸੁੱਖ।
ਇੱਕ ਰੁੱਖ 100 ਸੁੱਖ।
ਇੱਕ ਰੁੱਖ 100 ਸੁੱਖ।
ਘਰ ਘਰ ਰੁੱਖ ਲਗਾਵਾਂਗੇ, ਵਾਤਾਵਰਨ ਬਚਾਵਾਂਗੇ।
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 ਆਓ ਰਲ ਮਿਲ ਕੇ ਰੁੱਖ ਲਗਾਈਏ, ਵਾਤਾਵਰਨ ਬਚਾਈਏ।
ਆਓ ਰਲ ਮਿਲ ਕੇ ਰੁੱਖ ਲਗਾਈਏ, ਵਾਤਾਵਰਨ ਬਚਾਈਏ।
ਹਾਂਜੀ ਪ੍ਰਿੰਸ ਜੀ, ਅੱਜ ਵਾਤਾਵਰਨ ਦਿਵਸ ਹੈ, ਬੂਟੇ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡਾ ਸਾਰੇ ਮੀਡੀਆ ਪਰਸਨ ਦਾ ਧੰਨਵਾਦ, ਜਿਹੜੇ ਇੱਕ ਨਿੱਕੇ ਜਿਹੇ ਸੱਦੇ ਤੁਸੀਂ ਇੱਥੇ ਪੁੱਜੇ ਹੋ। ਅੱਜ ਵਾਤਾਵਰਨ ਦਿਵਸ ਹੈ। ਅੱਜ ਵਾਤਾਵਰਨ ਦਿਵਸ ਦੀਆਂ ਮੈਂ ਸਮੂਹ ਇਲਾਕਾ ਵਾਸੀਆਂ ਨੂੰ, ਵਾਰਡ ਨੰਬਰ 21 ਮਹੱਲਾ ਮਾਤਾ ਰਾਣੀ ਦੇ ਵਾਸੀਆਂ ਨੂੰ, ਸਮੂਹ ਭਾਰਤ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਵਾਤਾਵਰਨ ਦਿਵਸ ਸੰਸਾਰ ਪੱਧਰ 'ਤੇ ਮਨਾਇਆ ਜਾਂਦਾ ਹੈ ਤੇ ਸਾਡੀ ਸੰਸਥਾ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਦੇ ਮੈਂਬਰਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਵਾਤਾਵਰਨ ਬਚਾਉਣ ਲਈ ਸੁਹਿਰਦ ਉਪਰਾਲੇ ਕੀਤੇ ਜਾ ਰਹੇ ਨੇ। ਇਸ ਸੰਬੰਧ ਦੇ ਵਿੱਚ ਅਸੀਂ ਵੱਖ-ਵੱਖ ਵਿੱਦਿਅਕ ਸੰਸਥਾਵਾਂ, ਹੋਰ ਥਾਵਾਂ ਦੇ ਉੱਤੇ, ਜਨਤਕ ਥਾਵਾਂ ਦੇ ਉੱਤੇ ਬੂਟੇ ਲਗਾਉਂਦੇ ਆ ਰਹੇ ਹਾਂ। ਪਰਮਾਤਮਾ ਕਿਰਪਾ ਕਰੇ, ਜਿਹੜੇ ਸਾਡੇ ਸਮੂਹ ਵਾਤਾਵਰਨ ਪ੍ਰੇਮੀ ਨੇ, ਜਿਹੜੇ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ ਤੇ ਵਾਤਾਵਰਨ ਬਚਾਉਣ ਲਈ ਸੁਹਿਰਦ ਯਤਨ ਕਰ ਰਹੇ ਨੇ, ਮੈਂ ਉਹਨਾਂ ਦੀ ਇਸ ਕਾਰਜ ਵਿੱਚ ਯੋਗਦਾਨ ਪਾਉਣ ਲਈ ਦਿਲੋਂ ਸ਼ਲਾਘਾ ਕਰਦਾ।
ਵਾਤਾਵਰਨ ਬਚਾਉਣਾ ਸਮੇਂ ਦੀ ਪ੍ਰਮੁੱਖ ਲੋੜ ਹੈ। ਪਿਛਲੇ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਵਾਤਾਵਰਨ ਦੇ ਵਿੱਚ ਬਹੁਤ ਵਿਆਪਕ ਪੱਧਰ 'ਤੇ ਤਬਦੀਲੀਆਂ ਆ ਚੁੱਕੀਆਂ ਨੇ। ਗਲੋਬਲ ਵਾਰਮਿੰਗ ਦਾ ਖਤਰਾ ਜੋ ਪਿਛਲੇ ਕਈ ਸਾਲਾਂ ਤੋਂ ਅਸੀਂ ਰੌਲਾ ਪਾ ਰਹੇ ਹਾਂ, ਉਹ ਤਿਉਂ ਦਾ ਤਿਉਂ ਬਰਕਰਾਰ ਹੈ। ਗਲੇਸ਼ੀਅਰ ਪਿਘਲ ਰਹੇ ਨੇ, ਗਰਮੀ ਵੱਧ ਰਹੀ ਹੈ, ਤਾਪਮਾਨ ਵੱਧ ਰਿਹਾ ਹੈ, ਬਰਸਾਤਾਂ ਦਾ ਪਤਾ ਨਹੀਂ ਲੱਗਦਾ। ਪਿੱਛੇ ਜੇ ਕਹਿੰਦੇ ਸੀ ਕਿ ਕੇਰਲ, ਮਹਾਰਾਸ਼ਟਰ ਦੇ ਵਿੱਚ ਬਰਸਾਤ ਜਿਹੜੀ ਹੈ, ਜੋ ਚਰਚਾ ਹੋ ਰਹੀ ਸੀ ਕਿ ਕਈ ਦਿਨ ਪਹਿਲਾਂ ਆ ਚੁੱਕੀ ਹੈ, ਜਿਸ ਤੋਂ ਸਾਫ਼ ਜ਼ਾਹਿਰ ਹੈ ਕਿ ਪ੍ਰਕਿਰਤੀ ਨੂੰ ਬਚਾਉਣ ਲਈ ਜੋ ਯਤਨ ਆਰੰਭੇ ਗਏ ਨੇ, ਉਹ ਨਾ ਕਾਫੀ ਨੇ। ਹਰ ਇੱਕ ਵਿਅਕਤੀ ਨੂੰ ਵਾਤਾਵਰਨ ਬਚਾਉਣ ਲਈ ਯਤਨਸ਼ੀਲ ਹੋਣਾ ਪੈਣਾ, ਜਾਗਰੂਕ ਹੋਣਾ ਪੈਣਾ। ਹੁਣ ਇਹ ਵੀ ਸਮਝ ਲੈਣਾ ਚਾਹੀਦਾ ਕਿ ਜਾਗਰੂਕ ਕਰਾਉਣ ਲਈ ਤੁਹਾਨੂੰ ਕਿਸੇ ਨੇ ਇਕੱਲੇ ਇਕੱਲੇ ਨੇ ਆ ਕੇ ਹਲੂਣਾ ਨਹੀਂ ਦੇਣਾ। ਇਹ ਹਰ ਮਨੁੱਖ ਦਾ ਆਪਣਾ ਫਰਜ਼ ਹੈ। ਹਰ ਮਨੁੱਖ ਲਾਵੇ ਘੱਟੋ ਘੱਟ ਇੱਕ ਰੁੱਖ। ਇੱਕ ਰੁੱਖ ਵੀ ਘੱਟ ਹੈ, ਪਰ ਜੇ ਇੱਕ ਰੁੱਖ ਵੀ ਲਗਾਵੇ ਤਾਂ 140 ਕਰੋੜ ਦੀ ਆਬਾਦੀ ਹੈ, ਤਾਂ ਦੇਸ਼ ਜਿਹੜਾ ਹਰਿਆ ਭਰਿਆ ਹੋ ਸਕਦਾ। ਸਾਡੇ ਦੇਸ਼ ਦੇ ਵਿੱਚ ਅਤੇ ਵੱਖ ਵੱਖ ਸ਼ਹਿਰਾਂ ਦੇ ਵਿੱਚ ਅਸੀਂ ਦੇਖਦੇ ਹਾਂ, ਮਕਾਨਾਂ ਦੀ ਗਿਣਤੀ ਵੱਧ ਰਹੀ ਹੈ, ਜਿਹੜਾ ਹੈਗਾ ਧਰਤੀ ਦਾ ਖੇਤਰਫਲ ਉਹ ਘੱਟ ਰਿਹਾ, ਜੰਗਲਾਤ ਦਾ ਜਿਹੜਾ ਖੇਤਰਫਲ ਆ ਉਹ ਘੱਟ ਰਿਹਾ, ਰੌਲਾ ਜ਼ਿਆਦਾ ਪੈਂਦਾ, ਕੰਮ ਘੱਟ ਹੋ ਰਿਹਾ। ਇਹ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜੇ ਦਰੱਖਤ ਹੋਣਗੇ ਤਾਂ ਚੰਗਾ ਵਾਤਾਵਰਨ ਹੋਊਗਾ। ਹੁਣ ਅੱਜ ਅਸੀਂ ਮੁਹੱਲਾ ਮਾਤਾ ਰਾਣੀ ਦੇ ਵਿੱਚ ਇਸ ਪਾਰਕ ਦੇ ਵਿੱਚ ਬੂਟੇ ਲਗਾਉਣ ਆਏ ਹਾਂ, ਜਿੱਥੇ ਮੇਰੇ ਸਾਥੀ ਬਹੁਤ ਆਏ ਹੋਏ ਨੇ, ਹਰ ਇੱਕ ਦਾ ਨਾਂ ਲੈਣਾ ਸੰਭਵ ਨਹੀਂ। ਵੱਖ ਵੱਖ ਤਰ੍ਹਾਂ ਦੇ ਅਸੀਂ ਬੂਟੇ ਲਗਾਏ ਨੇ ਅਤੇ ਜੰਗਲਾਤ ਮਹਿਕਮੇ ਦੇ ਸਾਡੇ ਅਫਸਰ ਸ੍ਰੀ ਅਭਿਸ਼ੇਕ ਸ਼ਰਮਾ ਜੀ ਆਏ ਨੇ, ਜਿਨ੍ਹਾਂ ਦਾ ਅਸੀਂ ਹੌਸਲਾ ਅਫਜ਼ਾਈ ਕਰਨ ਲਈ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੰਸਥਾ ਵੱਲੋਂ ਅਤੇ ਵਾਰਡ ਵਾਸੀਆਂ ਵੱਲੋਂ ਇਹਨਾਂ ਦਾ ਅਸੀਂ ਨਿੱਘਾ ਸਵਾਗਤ ਕੀਤਾ ਅਤੇ ਇਹਨਾਂ ਨੇ ਸਾਨੂੰ ਹੌਸਲਾ ਵਧਾਇਆ ਅਤੇ ਸਾਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਲੋਕ ਜਾਗਰੂਕ ਹੁੰਦੇ ਨੇ ਤਾਂ ਇੱਥੇ ਦੇਖਣ ਤੋਂ ਪਤਾ ਲੱਗਿਆ ਕਿ ਵਾਰਡ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਪਤਾ ਲੱਗਿਆ ਸੀ ਉਹ ਆਏ ਨੇ ਅਤੇ ਸਾਰਿਆਂ ਨੇ ਇੱਥੇ ਇੱਕ ਇੱਕ ਆਪਣਾ ਬੂਟਾ ਲਾ ਕੇ ਆਪਣਾ ਯੋਗਦਾਨ ਪਾਇਆ। ਮੈਂ ਸੰਸਥਾ ਦਾ ਆਗੂ ਹੋਣ ਦੇ ਨਾਤੇ ਸਮੂਹ ਵਾਰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਬੇਨਤੀ ਕਰਦਾ ਕਿ ਵਾਤਾਵਰਨ ਬਚਾਉਣ ਲਈ ਉੱਠੋ, ਸਮੇਂ ਦੀ ਲੋੜ ਹੈ। ਇੱਕ ਇੱਕ ਦੋ ਦੋ ਰੁੱਖ ਜ਼ਰੂਰ ਲਗਾਓ ਜਿੱਥੇ ਤੁਹਾਨੂੰ ਮਿਲਦੇ ਨੇ, ਕਿਉਂਕਿ ਜੇ ਹਰਿਆਵਲ ਹੋਊਗੀ ਤਾਂ ਸ਼ੁੱਧ ਵਾਤਾਵਰਨ ਹੋਊਗਾ, ਜੇ ਸ਼ੁੱਧ ਵਾਤਾਵਰਨ ਹੋਊਗਾ ਤਾਂ ਤੰਦਰੁਸਤੀ ਹੋਊਗੀ। ਦੁਨੀਆ ਦੇ ਬਹੁਤ ਸਾਰੇ ਦੇਸ਼ ਨੇ ਜਿੱਥੇ ਦੀ ਵਾਤਾਵਰਨ ਦੀ ਮਿਸਾਲ ਦੇ ਕੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਪਰ ਇੱਥੇ ਜਿਸ ਤਰ੍ਹਾਂ ਆਬਾਦੀ ਆ ਸਾਡੇ ਮੁਲਕ ਦੇ ਵਿੱਚ, ਉਸ ਹਿਸਾਬ ਨਾਲ ਇੱਥੇ ਦਰੱਖਤ ਬੂਟੇ ਨਹੀਂ ਲੱਗੇ। ਕਿਰਪਾ ਕਰਕੇ ਲੋਕ ਜਾਗਰੂਕ ਹੋਣ ਅਤੇ ਇਸ ਸੰਬੰਧ ਦੇ ਵਿੱਚ ਆਪਣਾ ਉਪਰਾਲਾ ਕਰਨ। ਮੈਂ ਸੰਸਥਾ ਰੁੱਖ ਲਗਾਓ ਵਾਤਾਵਰਨ ਬਚਾਓ ਵੱਲੋਂ ਪਿਛਲੇ ਸਮੇਂ ਦੌਰਾਨ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਵਿੱਚ ਜੋ ਯੋਗਦਾਨ ਪਾਇਆ ਸੀ ਜੰਗਲਾਤ ਮਹਿਕਮੇ ਦੇ ਅਧਿਕਾਰੀਆਂ ਦੇ ਕਹਿਣ 'ਤੇ, ਉਹਦੀ ਵੀ ਆਪਣੇ ਸਾਥੀਆਂ ਦੀ ਸ਼ਲਾਘਾ ਕਰਦਾ ਅਤੇ ਵਿਸ਼ਵਾਸ ਦਿਵਾਉਂਦਾ ਕਿ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਭਵਿੱਖ ਦੇ ਵਿੱਚ ਵੀ, ਆਉਂਦੇ ਸਮੇਂ ਵਿੱਚ ਵੀ ਸਮੇਂ-ਸਮੇਂ ਆਪਣਾ ਯੋਗਦਾਨ ਪਾਉਂਦੀ ਰਹੇਗੀ। ਅੱਜ ਇੱਥੇ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਦੇ ਸੱਦੇ 'ਤੇ ਜੋ ਮੈਂਬਰ ਸਾਹਿਬ ਪੁੱਜੇ ਨੇ ਅਤੇ ਅਭਿਸ਼ੇਕ ਸ਼ਰਮਾ ਜੀ ਫੋਰੈਸਟ ਡਿਪਾਰਟਮੈਂਟ ਤੋਂ ਪੁੱਜੇ ਨੇ, ਇਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਆਪ ਸਭ ਨੂੰ ਵਿਸ਼ਵ ਵਾਤਾਵਰਣ ਦਿਵਸ ਦੀ ਇੱਕ ਵਾਰ ਫੇਰ ਮੁਬਾਰਕਬਾਦ ਦਿੰਦਾ।
ਮੈਂ ਧੰਨਵਾਦ ਕਰਦਾ ਤੁਹਾਡਾ, ਮੀਡੀਆ ਦਾ ਤੇ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਦਾ, ਜਿਹਦੇ ਆਗੂ ਸਾਡੇ ਪ੍ਰਿੰਸ ਜੀ ਨੇ। ਇਹ ਵਾਤਾਵਰਣ ਦਿਵਸ, ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਵਾਤਾਵਰਣ ਦਿਵਸ ਕਿਉਂ ਮਨਾਇਆ ਜਾਂਦਾ ਹੈ। ਸਭ ਤੋਂ ਪਹਿਲਾਂ 1972 ਵਿੱਚ UN ਦੀ ਅਸੈਂਬਲੀ 'ਚ ਡਿਸਾਈਡ ਹੋਇਆ ਸੀ ਤੇ ਇੰਪਲੀਮੈਂਟੇਸ਼ਨ ਇਹਦੀ ਹੋਈ ਸੀ 1973 ਵਿੱਚ, 5 ਜੂਨ 1973 ਨੂੰ। ਤੋ ਅੱਜ ਦਾ ਜਿਹੜਾ ਮਿਸ਼ਨ ਹੈ, ਜੋ ਸਾਡੀ ਅੱਜ ਗਵਰਨਮੈਂਟ ਕਹਿ ਰਹੀ ਹੈ, ਉਹ ਰਿਡਿਊਸ, ਰੀਸਾਈਕਲ ਤੇ ਰੀਯੂਜ਼ ਤੇ ਕਹਿ ਰਹੀ ਹੈ। Say no to plastic, plastic ਨੂੰ ਘੱਟ ਯੂਜ਼ ਕਰੋ, ਘੱਟ ਤੋਂ ਘੱਟ ਯੂਜ਼, ਜੂਟ ਬੈਗ ਵੱਧ ਤੋਂ ਵੱਧ ਯੂਜ਼ ਕਰੋ। ਸੈਕੰਡਲੀ, ਮੈਂ ਇਹਨਾਂ ਦੀ ਟੀਮ ਨੂੰ ਬਹੁਤ ਧੰਨਵਾਦ ਕਹਿਣਾ ਚਾਹੁੰਦਾ, ਉਹ ਇਸ ਲਈ ਕਿਉਂਕਿ ਇਹ ਟੀਮ ਮੇਰੇ ਨਾਲ ਲਾਸਟ 12 ਸਾਲਾਂ ਤੋਂ ਜੁੜੀ ਹੋਈ ਹੈ ਔਰ ਇਹ ਹਰ ਮੌਨਸੂਨ ਸੀਜ਼ਨ 'ਚ ਮਿਨੀਮਮ 100 ਟੂ 150 ਟਰੀਜ਼ ਲਗਾਉਂਦੇ ਹੀ ਲਗਾਉਂਦੇ ਨੇ। ਸੈਕੰਡਲੀ, ਬਸ, thank you.
ਹਾਂਜੀ, ਅੱਜ ਵਾਤਾਵਰਨ ਦਿਵਸ ਤੇ ਬੂਟੇ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
"ਰੁੱਖ ਲਗਾਓ, ਵਾਤਾਵਰਨ ਬਚਾਓ" ਸੰਸਥਾ ਵੱਲੋਂ ਅੱਜ ਮਾਤਾ ਰਾਣੀ ਮੰਦਿਰ ਦੇ ਵਿੱਚ ਐਨਵਾਇਰਮੈਂਟ ਡੇ ਦੇ ਉੱਪਰ ਬੂਟੇ ਲਾਏ ਗਏ ਨੇ, ਜਿਹੜਾ ਕਿ ਇੱਕ ਬਹੁਤ ਬੜਾ ਉਪਰਾਲਾ ਹੈ, ਜਿਹੜਾ ਕਿ ਲਗਭਗ 10 ਸਾਲ ਤੋਂ ਸ਼੍ਰੀ ਹਰਪ੍ਰੀਤ ਪ੍ਰਿੰਸ ਦੀ ਅਗਵਾਈ ਦੇ ਵਿੱਚ ਇਹ ਪੂਰੀ ਸੰਸਥਾ ਸਾਡੀ ਕੰਮ ਕਰ ਰਹੀ ਹੈ। ਜਿਵੇਂ ਕਿ ਸਾਨੂੰ ਪਤਾ ਹੀ ਆ ਗਿਆ, ਪਿਛਲੇ ਕੁਝ ਮਹੀਨੇ ਪਹਿਲਾਂ ਸਵਿਟਜ਼ਰਲੈਂਡ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਪੂਰੇ ਵਰਲਡ ਨੂੰ ਬਚਾਉਣ ਦੇ ਲਈ, ਐਨਵਾਇਰਮੈਂਟ ਨੂੰ ਬਚਾਉਣ ਦੇ ਲਈ, ਜਿਸ 'ਚ ਉਹਨਾਂ ਨੇ ਇੱਕ ਅਪੀਲ ਕੀਤੀ ਹੈ ਵੀ ਜਿੰਨੇ ਅਸੀਂ ਕਾਰਬਨ ਪ੍ਰੋਡਕਟਸ ਹੈਗੇ ਨੇ, ਜਿਹੜੇ ਪਲਾਸਟਿਕ ਹੈ, ਉਹਨੂੰ ਘੱਟ ਤੋਂ ਘੱਟ ਯੂਜ਼ ਕਰੀਏ ਆਪਣਾ। ਉਹਦਾ ਸਭ ਤੋਂ ਵੱਡਾ ਇਹਦਾ ਜਿਹੜਾ ਪਲਾਸਟਿਕ ਜ਼ਿਆਦਾ ਯੂਜ਼ ਦਾ ਇਫੈਕਟ ਹੋ ਰਿਹਾ ਜੀ। ਕਈ ਸਾਡੇ ਇੱਦਾਂ ਦੇ ਕੋਸਟਲ ਏਰੀਆਸ ਹੈਗੇ ਨੇ, ਜਿਵੇਂ ਕਿ ਮੋਰੀਸ਼ੀਅਸ ਹੋ ਗਿਆ, ਫਿਨਲੈਂਡ ਹੋ ਗਿਆ, ਜਾਂ ਕਈ ਸਾਡੇ ਜਿਹੜੇ ਕੋਸਟਲ ਏਰੀਆਜ਼ ਹੈਗੇ, ਜਿਵੇਂ ਇੰਡੀਆ ਦੇ ਵਿੱਚ ਮਹਾਰਾਸ਼ਟਰ ਹੋ ਗਿਆ, ਉੜੀਸਾ ਹੋ ਗਿਆ, ਉੱਥੇ ਜਿਹੜਾ ਪਾਣੀ ਦਾ ਲੈਵਲ ਇੰਨਾ ਜ਼ਿਆਦਾ ਵੱਧ ਰਿਹਾ ਡਿਊ ਟੂ ਜਿਹੜੇ ਸਾਡੇ ਗਲੇਸ਼ੀਅਰਸ ਹੈਗੇ ਨੇ ਮੈਲਟ ਹੋ ਰਹੇ ਨੇ। ਉਹਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਸਾਡਾ ਹੈਗਾ ਧਰਤੀ ਦੇ ਉੱਪਰ ਪਾਣੀ ਇੰਨਾ ਜ਼ਿਆਦਾ ਹੋ ਰਿਹਾ ਵੀ ਕਈ ਦੇਸ਼ਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਅਸਤਿਤਵ ਜਿਹੜਾ ਉਹਨਾਂ ਦਾ ਹੈਗਾ ਉਹ ਖਤਮ ਹੋਣ ਦੀ ਕਗਾਰ ਦੇ ਉੱਪਰ ਹੈ। ਤੇ ਮੈਂ ਅੱਜ ਐਨਵਾਇਰਮੈਂਟ ਡੇ ਦੇ ਉੱਪਰ ਇਹੀ ਇੱਕ ਆਪਣਾ ਅਪੀਲ ਕਰੂੰਗਾ ਜੀ ਆਮ ਸਾਰੇ ਲੋਕਾਂ ਨੂੰ ਆਪਣੇ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਾ ਕੇ ਆਪਣਾ ਜਿਹੜਾ ਸਾਡਾ ਏਅਰ ਪੋਲਿਊਸ਼ਨ ਇੰਡੈਕਸ ਹੈਗੀ ਉਹਨੂੰ ਅਸੀਂ ਘਟਾਈਏ ਆਪਣਾ ਤੇ ਐਨਵਾਇਰਮੈਂਟ ਨੂੰ ਆਪਣਾ ਨੀਟ ਐਂਡ ਕਲੀਨ ਕਰੀਏ। ਧੰਨਵਾਦ।
ਹਾਂਜੀ, ਅੱਜ ਬੂਟੇ ਲਾਏ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਵਿਨੋਦ ਭਾਰਦਵਾਜ, ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਵੱਲੋਂ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਇਆ। ਜਿਹੜੇ ਸਾਡੇ ਪ੍ਰਧਾਨ ਜੀ ਨੇ ਪ੍ਰਿੰਸ ਜੀ, ਕਾਫੀ ਸਮੇਂ ਤੋਂ ਅੱਜ ਦੇ ਦਿਨ ਵਿਸ਼ਵ ਵਾਤਾਵਰਨ ਦਿਵਸ ਦੇ ਹਰ ਸਾਲ ਬੂਟੇ ਲਗਾਉਂਦੇ ਨੇ। ਇਹਨਾਂ ਦੀ ਬਹੁਤ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਅੱਜ ਦੇ ਯੁੱਗ ਵਿੱਚ ਆਪਣੇ ਪੰਜਾਬ ਦੇ ਪਾਣੀ ਨੂੰ ਬਚਾਉਣ ਦੇ ਲਈ ਤੇ ਵਾਤਾਵਰਨ ਨੂੰ ਬਚਾਉਣ ਦੇ ਲਈ ਸਿਰਫ ਇੱਕੋ ਹੀ ਇੱਕ ਚੀਜ਼ ਜਿਹੜੀ ਕੰਮ ਕਰਦੀ ਆ, ਉਹ ਨੇ ਰੁੱਖ। ਸੋ ਮੈਂ ਸਭ ਨੂੰ ਅਪੀਲ ਕਰਦਾ ਕਿ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਸਾਰਾ ਸਰਕਾਰਾਂ ਤੇ ਨਹੀਂ ਨਿਰਭਰ ਕਰਨਾ ਚਾਹੀਦਾ। ਹਰ ਬੰਦੇ ਨੂੰ ਇੱਕ ਨਾ ਇੱਕ ਨਹੀਂ, ਘੱਟੋ ਘੱਟ ਮੈਂ ਤਾਂ ਕਹੂੰਗਾ 10-10 ਰੁੱਖ ਲਗਾਉਣ, ਤਾਂ ਕਿਤੇ ਜਾ ਕੇ ਅਸੀਂ ਸੇਫ ਹੋ ਜਾਂਦੇ ਹਾਂ। ਆਪਣੇ ਆਉਣ ਵਾਲੀ ਪੀੜ੍ਹੀਆਂ ਨੂੰ ਬਚਾਉਣ ਦੇ ਲਈ ਸਾਨੂੰ ਸਿਰਫ ਇੱਕੋ ਇੱਕ ਸਹਾਰਾ ਅੱਜ ਦੇ ਯੁੱਗ ਦੇ ਵਿੱਚ, ਉਹ ਹੈ ਰੁੱਖ ਲਗਾਉਣਾ। Thank you.
ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਕਰਦਾ।
ਕਿਉਂਕਿ ਅੱਜ ਦਾ ਦਿਹਾੜਾ ਜਿਹੜਾ, ਇਹ ਬਹੁਤ ਇੰਪੋਰਟੈਂਟ ਦਿਹਾੜਾ ਹੈ, ਜਿਸ ਦਿਨ ਸਾਨੂੰ ਸਾਰੇ ਹੀ ਪਰਿਵਾਰ ਦੇ ਮੈਂਬਰਾਂ ਨੂੰ ਕਮ ਸੇ ਕਮ ਇੱਕ ਇੱਕ ਬੂਟਾ ਜ਼ਰੂਰ ਲਗਾਉਣਾ ਚਾਹੀਦਾ, ਕਿਉਂਕਿ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਪ੍ਰਵਾਹਾਂ ਤੋਂ ਬਚਾ ਸਕੀਏ। ਇਹ ਜਿਹੜੇ ਬੂਟੇ ਲਾਏ ਜਾਂਦੇ ਨੇ, ਇਹਨਾਂ ਦਾ ਅਲੱਗ ਮਹੱਤਵ ਹੈ। ਜਿਸ ਤਰ੍ਹਾਂ ਕਿ ਸਾਨੂੰ ਇਹਨਾਂ ਤੋਂ ਕਈ ਔਸ਼ਧੀਆਂ ਮਿਲਦੀਆਂ ਨੇ, ਇਹ ਦਵਾਈਆਂ ਦੇ ਕੰਮ ਆਉਂਦੇ ਨੇ। ਵਾਹਿਗੁਰੂ ਨੇ, ਭਗਵਾਨ ਨੇ ਇਹ ਸਾਡੇ ਲਈ ਬਣਾਏ ਨੇ। ਇਹਨਾਂ ਦੇ ਵਿੱਚ ਹਰ ਤਰ੍ਹਾਂ ਦੀ ਤੁਹਾਡੀ ਬਿਮਾਰੀ ਦਾ ਇਲਾਜ ਹੈ। ਸੋ ਮੈਂ ਇਸ ਮੌਕੇ ਤੇ ਪ੍ਰਿੰਸ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਤੌਰ ਪ੍ਰੈਜ਼ੀਡੈਂਟ ਇਸ ਸੰਸਥਾ ਦਾ ਪਿਛਲੇ ਕਈ ਸਮੇਂ ਤੋਂ ਪੂਰਾ ਸਹਿਯੋਗ ਦਿੱਤਾ ਤੇ ਅੱਗੇ ਵੱਧ ਚੜ੍ਹ ਕੇ ਇਹ ਕੰਮ ਕਰ ਰਹੇ ਨੇ। ਧੰਨਵਾਦ, ਸ਼ੁਕਰੀਆ।